ਰਾਸ਼ਟਰਪਤੀ ਦ੍ਰੋਪਦੀ ਮੁਰਮੂ ਵੱਲੋਂ ਐਨਡੀਏ ਦੇ ਨੇਤਾ ਨਰੇਂਦਰ ਮੋਦੀ ਅਤੇ ਉਹਨਾਂ ਦੀ ਨਵੀਂ ਕੈਬਨਿਟ ਦੇ ਮੰਤਰੀਆਂ ਦੇ ਸਹੁੰ ਚੁੱਕ ਸਮਾਗਮ ਦਾ ਦੂਰਦਰਸ਼ਨ ਤੋਂ ਸਿੱਧਾ ਪ੍ਰਸਾਰਣ ਕੀਤਾ ਜਾਵੇਗਾ। ਇਹ ਪ੍ਰਸਾਰਣ ਸ਼ਾਮ ਛੇ ਵਜੇ ਤੋਂ ਸਮਾਗਮ ਦੇ ਸਮਾਪਤ ਹੋਣ ਤੱਕ ਜਾਰੀ ਰਹੇਗਾ। ਇਹ ਪ੍ਰਸਾਰਣ D D National, D D Bharati, D D Urdu, ਸਾਰੇ ਹੀ ਆਰ ਐਲ ਐਸ ਐਸ ਚੈਨਲਾਂ ਅਤੇ ਸਾਰੇ ਹੀ ਸਟੇਟ ਨੈਟਵਰਕ ਡੀਡੀ ਚੈਨਲਾਂ ਦੇ ਨਾਲ-ਨਾਲ ਸੰਬੰਧਿਤ ਡੀਡੀ ਯੂਟਿਊਬ ਚੈਨਲਾਂ ਤੇ ਪ੍ਰਸਾਰਿਤ ਕੀਤਾ ਜਾਵੇਗਾ। ਆਕਾਸ਼ਵਾਣੀ ਤੋਂ ਵੀ ਇਸ ਸਹੁੰ ਚੁੱਕ ਸਮਾਗਮ ਦੀ ਰਨਿੰਗ ਕਮੈਂਟਰੀ ਅੱਜ ਸ਼ਾਮ ਪੌਣੇ ਸੱਤ ਵਜੇ ਤੋਂ ਆਕਾਸ਼ਵਾਣੀ ਵੱਲੋਂ ਆਪਣੇ ਐਫ ਐਮ ਗੋਲਡ, ਇੰਦਰਪ੍ਰਸਥ ਅਤੇ ਆਕਾਸ਼ਵਾਣੀ ਲਾਈਵ ਨਿਊਜ਼ ਚੈਨਲਾਂ ਤੋਂ ਕੀਤੀ ਜਾਵੇਗੀ। ਇਹ ਪ੍ਰਸਾਰਣ ਆਕਾਸ਼ਵਾਣੀ ਦੇ YouTube channel Akashvani A I R ਤੇ ਲਾਈਵ ਸਟ੍ਰੀਮ ਕੀਤਾ ਜਾਵੇਗਾ। ਅਹਿਮਦਾਬਾਦ, ਬੈਂਗਲੁਰੂ, ਚੇਨਈ, ਕਟਕ, ਗੁਹਾਟੀ, ਹੈਦਰਾਬਾਦ, ਇੰਫਾਲ, ਕੋਲਕਾਤਾ, ਮੁੰਬਈ ਅਤੇ ਤਿਰੂਵਨੰਤਪੁਰਮ ਵਿੱਚ ਰਾਜਧਾਨੀ ਆਕਾਸ਼ਵਾਣੀ ਸਟੇਸ਼ਨ ਆਪਣੇ ਆਪਣੇ ਸੂਬਾ ਨੈਟਵਰਕ ਤੇ ਆਪਣੀਆਂ ਖੇਤਰੀ ਭਾਸ਼ਾਵਾਂ ਵਿੱਚ ਕਮੈਂਟਰੀ ਪ੍ਰਸਾਰਣ ਕਰਨਗੇ, ਜਿੱਥੋਂ ਇਨ੍ਹਾਂ ਸੂਬਿਆਂ ਦੇ ਸਾਰੇ ਮੁੱਢਲੇ ਚੈਨਲਾਂ ਅਤੇ ਸਥਾਨਕ ਰੇਡੀਓ ਸਟੇਸ਼ਨਾਂ ਵੱਲੋਂ ਰਿਲੇਅ ਕੀਤਾ ਜਾਵੇਗਾ।